ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਜੇਕਰ ਭਰਾਵੋ ਤੁਹਾਡੇ ਵੀ ਝੋਨਾ ਅੜਿਆ ਖੜਾ, ਝੰਡਾ ਪੱਤਾ ਕੱਢ ਰਿਹਾ, ਕੋਈ ਵੀ ਵੈਰਾਈਟੀ ਆ ਜਾਂ 26 ਆ, ਪਨੀਰੀ ਭਰਾਵਾਂ ਦੇ ਕਿਸਾਨ ਵੀਰਾਂ ਦੇ ਪੱਕੀ ਲੱਗ ਗਈ ਤੇ ਝੋਨਾ ਫਟਾਰ ਨਹੀਂ ਕਰ ਰਿਹਾ, ਝੰਡਾ ਪੱਤਾ ਕੱਢ ਰਿਹਾ ਇਸ ਤਰ੍ਹਾਂ। ਦੇਖ ਸਕਦੇ ਸਾਹਮਣੇ ਆਪਾਂ ਬਾਈ ਦੇ ਹੀਰੋ ਪਵਾਇਆ ਤੇ ਬਹੁਤ ਸੋਹਣਾ ਰਿਜ਼ਲਟ ਆਇਆ ਬਾਈ ਦੇ। ਤੇ ਦੁਬਾਰੇ ਵੀਡੀਓ ਵੀ ਅਪਲੋਡ ਕਰਾਂਗੇ ਆਪਾਂ। ਮਕਾਡੋ ਕੰਪਨੀ ਦਾ ਹੀਰੋ ਬਾਈ ਜੀ, 3 ਕਿਲੋ ਇੱਕ ਏਕੜ ਦਾ ਪੈਂਦਾ ਇਹ, ਤੇ ਬਹੁਤ ਸੋਹਣਾ ਰਿਜ਼ਲਟ ਬਣਾਤਾ ਝੋਨੇ ਦਾ। ਤੇ ਪਹਿਲਾਂ ਦੀ ਵੀਡੀਓ ਆ, ਤੇ ਤੁਸੀਂ ਵੀ ਮਕਾਡੋ ਕੰਪਨੀ ਦਾ ਹੀਰੋ ਪਾਓ ਤੇ ਬਹੁਤ ਜ਼ਬਰਦਸਤ ਫੋਟ ਆ ਜੀ। ਮਰਿਆ ਹੋਇਆ ਝੋਨਾ, ਪਕਰੌੜ ਹੋਇਆ ਝੋਨਾ ਪੂਰਾ ਵਧੀਆ ਚੰਗੀ ਤਰ੍ਹਾਂ ਚਲਾ ਦਿੰਦਾ। ਤੇ ਇਹ ਕਿਸਾਨ ਵੀਰਾਂ ਤੱਕ ਅੱਗੇ ਵੀ ਸ਼ੇਅਰ ਕਰੋ। ਇਹ ਹੀਰੋ ਪ੍ਰੋਡਕਟ ਆ, ਹੀਰੋ ਝੋਨੇ ਵਿੱਚ ਜ਼ਰੂਰ ਵਰਤੋ ਜੇ ਤੁਹਾਡੀ ਪਨੀਰੀ ਪੱਕੀ ਲੱਗੀ ਹੈ, ਝੋਨਾ ਪਕਰੌੜ ਹੋਇਆ ਖੜਾ, ਫਟਾਰ ਨਹੀਂ ਕਰ ਰਿਹਾ, ਝੋਨਾ ਉੱਪਰ ਨੂੰ ਤਾਹਾਂ ਨੂੰ ਵਧ ਰਿਹਾ ਸਿੱਧਾ, ਪਾਸੇ ਨੂੰ ਫਟਾਰ ਨਹੀਂ ਕਰ ਰਿਹਾ। ਤਾਂ ਬਾਈ ਜੀ ਹੀਰੋ ਸਕਰੀਨ ਤੇ ਚੱਲੀ ਜਾਂਦਾ, ਲਾਜ਼ਮੀ ਪਾਓ। ਕਿਸਾਨ ਵੀਰਾਂ ਤੱਕ ਵੀਡੀਓ ਸ਼ੇਅਰ ਕਰਿਓ, ਆਪਣਾ ਕਮੈਂਟ ਕਰਕੇ ਰਾਏ ਦਿਓ। ਧੰਨਵਾਦ ਜੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।